ਬਠਿੰਡਾ ਬਰਨਾਲਾ ਰੋਡ ਸਥਿਤ ਸ਼ਹਿਰ rampura phul ਵਿਖੇ ਦੀਪਕ ਆਟੋਮੋਬਾਈਲਸ ਵਿਖੇ ਬੀਤੀ ਰਾਤ ਚੋਰਾਂ ਨੇ ਘਣੀ ਧੁੰਦ ਦਾ ਫਾਇਦਾ ਉਠਾਦਿਆਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਸਰਵਿਸ ਸੈਂਟਰ ਦੇ ਮਾਲਿਕ ਦੀਪਕ ਗੁਪਤਾ ਨੇ ਦੱਸਿਆ, ਵੀਰਵਾਰ ਸਵੇਰੇ ਅੱਠ ਵਜੇ ਉਹਨਾਂ ਨੂੰ ਚੌਕੀਦਾਰ ਦਾ ਫੋਨ ਆਇਆ ਕਿ ਸਰਵਿਸ ਸੈਂਟਰ ਦਾ ਅੰਦਰਲਾ ਸ਼ਟਰ ਖੁੱਲ੍ਹਾ ਪਿਆ ਹੈ, ਤਾਂ ਉਹਨਾਂ ਮੌਕੇ ਤੇ ਜਾ ਕੇ ਵੇਖਿਆ ਕਿ ਸਰਵਿਸ ਸੈਂਟਰ ਵਿੱਚ ਬਣੇ ਦਫ਼ਤਰ ਦਾ ਗੇਟ ਟੁੱਟਿਆ ਪਿਆ ਸੀ ਤੇ ਸਾਮਾਨ ਖਿਲਰਿਆ ਹੋਇਆ ਸੀ। ਉਹਨਾਂ ਇਸ ਦੀ ਸੂਚਨਾ ਥਾਣਾ ਸਿਟੀ rampura ਨੂੰ ਦਿੱਤੀ ਤਾਂ ਤੁਰੰਤ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਸ਼ੁਰੂ ਕਰ ਫਿੰਗਰ ਐਕਸਪਰਟ, ਡਾਗ ਸਕਾਟ ਸਮੇਤ ਹੋਰ ਟੀਮਾਂ ਨੂੰ ਬੁਲਾ ਕੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ।
ਦਸ ਕੁ ਵਜੇ ਦੇ ਕਰੀਬ ਗੱਲ ਹੈ ਜੀ। ਅ, ਰਾਤ ਨੂੰ ਅੰਦਰ ਦੋ ਤਿੰਨ ਬੰਦੇ ਆਏ, ਉਹਨਾਂ ਨੇ ਅੰਦਰ ਸ਼ਟਰ ਤੋੜ ਕੇ ਉਹਦੇ ਵਿੱਚ ਕਾਰ ਦੇ ਕਾਰ ਕੰਮ ਦੇ ਉੱਤੇ ਆਈ ਵੀ ਸੀ ਗੈਰੇਜ ਦੇ ਵਿੱਚ, ਉਹ ਕਾਰ ਚੋਰੀ ਕਰਕੇ ਲੈ ਗਏ ਜੀ।
ਹੋਰ ਕੀ ਕੀ ਨੁਕਸਾਨ ਹੋਇਆ?
ਉਹਨਾਂ ਨੇ ਅੰਦਰੋਂ ਗੱਲੇ ਦੇ ਵਿੱਚ ਜੋ ਨਗਦੀ ਪਈ ਸੀ ਦੋ ਚਾਰ ਹਜ਼ਾਰ ਰੁਪਏ, ਉਹ ਗੱ- ਗੱਲਾ ਤੋੜ ਲਿਆ, ਅੰਦਰ ਦਰਾਜ਼ ਸਾਰੇ ਫਰੋਲ ਗਏ, ਸ਼ਟਰ ਸ਼ੁਟਰ ਤੋੜ ਗਏ ਇੱਕ ਦੋ, ਉਹ ਨੁਕਸਾਨ ਕਰ ਗਏ ਜੀ।
ਕੀ ਲੱਗਦਾ ਤੁਹਾਨੂੰ, ਕੌਣ ਹੋ ਸਕਦਾ?
ਦੇਖੋ ਜੀ, ਇਹ ਤਾਂ ਹੁਣ ਕੁਛ ਨਹੀਂ ਕਹਿ ਸਕਦੇ ਵੀ ਕੌਣ ਹੋ ਸਕਦਾ। ਰੂਟੀਨ ਬਸ ਅਸੀਂ ਦ- ਤਕਰੀਬਨ ਸਾਢੇ ਕੁ ਛੇ ਵਜੇ ਜਾਂਦੇ ਹਾਂ ਗੈਰੇਜ ਵਧਾ ਕੇ। ਉਸ ਤੋਂ ਬਾਅਦ ਦਸ ਕੁ ਵਜੇ ਉਹ ਸੁਬਾਹ ਜਦੋਂ ਅਸੀਂ ਆ ਕੇ ਦੇਖਿਆ ਤਾਂ ਸ਼ਟਰ ਖੁੱਲ੍ਹਾ ਪਿਆ ਸੀ ਅਤੇ ਅੰਦਰੋਂ ਇੱਕ ਕਾਰ ਘੱਟ ਸੀ ਗੈਰੇਜ ਦੇ ਵਿੱਚ।
ਇਹ ਜਿਹੜੀ ਕਾਰ ਹੈ, ਕਿਹਦੀ ਸੀਗੀ?
ਇਹ ਕਾਰ ਸ਼ਹਿਰ ਦੇ ਵਿੱਚੋਂ ਕਸਟਮਰ ਦੀ ਮੇਰੇ ਕੋਲ ਕੰਮ ਦੇ ਉੱਤੇ ਆਈ ਵੀ ਸੀ ਜੀ, ਰਿਪੇਅਰ ਹੋਣ ਵਾਸਤੇ, ਸਰਵਿਸ ਕਰਨ ਵਾਸਤੇ ਆਈ ਸੀ ਜੀ ਕਾਰ।
ਤੇ ਦੂਸਰਾ ਤੁਹਾਡਾ ਜਿਵੇਂ ਇਹ ਸ਼ਟਰ ਖੋਲ੍ਹਿਆ ਜੀ, ਇਹ ਕੀ ਸ਼ਟਰ ਕੀ ਤੋੜਿਆ ਗਿਆ, ਕੀ ਹੋਇਆ?
ਸ਼ਟਰ ਦੇ ਵਿੱਚ ਜੀ ਇੱਕ ਜਿੰਦਾ ਤੋੜਿਆ ਗਿਆ ਜੀ, ਇੱਕ ਜਿੰਦਾ ਉਹਨਾਂ ਨੇ ਖੋਲ੍ਹ ਕੇ ਉਹ ਕਾਰ ਕੱਢ ਲਈ ਹੈ ਜੀ ਅੰਦਰੋਂ।